ਹੈਲੋ ਗਾਇਜ਼, ਆਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਲੈ ਵੀ ਅੱਜ ਮੇਰੇ ਬੇਟੇ ਦਾ, ਡਾਕਟਰ ਜੱਸ ਦਾ ਜਨਮ ਦਿਨ ਆ ਹਨਾ। ਕੇਕ ਤਿਆਰ ਪਿਆ, ਕੱਟਣਾ। ਆਹ ਦੋਸਤ ਆਏ ਨੇ, ਮੈਨੂੰ ਬੁਲਾ ਲਿਆ, ਕਹਿੰਦਾ ਵੀ ਆ ਜਾ ਡੈਡੀ ਤੂੰ ਵੀ ਹੁਣ। ਮੈਂ ਤਾਂ ਕਿ ਮੁੰਡੇ ਮੁੰਡੇ ਕਰ ਲਓ। ਹਾਂ, ਮੈਡਮ ਆ ਗਈ ਸਾਡੀ, ਆ ਸਾਡੀ ਗੁੱਡੀਆ ਆ ਗਈ ਹੈਂ। ਆ ਕੱਟ ਰਿਹਾ ਹੁਣ ਕੇਕ, ਦੇਖਿਓ ਭਲਾ ਕਿਵੇਂ ਲੱਗਿਆ ਤੁਹਾਨੂੰ ਹਨਾ ਬਲੌਗ 'ਚ। ਡਾਕਟਰ ਸਾਹਿਬ ਦਾ ਜਨਮ ਦਿਨ। ਬੋਲ ਪਾਉਣ ਤੁਸੀਂ ਵੀ, ਮੇਰੇ ਤੋਂ ਹੀ ਬੁਲਾਈ ਜਾਣਾ।
ਬਸ ਉਹ ਵੀਰੇ ਮਾਰ ਦੇ ਫੋਨ ਬਸ।
ਹੋ ਜਾ ਕੋਲ ਨੂੰ ਪੁੱਤ।
ਹਾਂ ਬਸ ਵੀਰੇ, ਉਹ ਹੋ ਜੂਗਾ ਹੁਣ। ਚੱਲ ਆ ਗਏ, ਹੈਪੀ ਬਰਥਡੇ ਤੇ ਚੱਕ ਲਾ ਕਰ ਦੋ।
ਚਲੋ ਕੋਲ ਤੁਸੀਂ ਹੋ ਜਾ ਕੋਲ। ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਬਸ ਕੋਈ ਨਹੀਂ, ਉੱਥੇ ਸਾਈਡ ਤੇ ਤੁਸੀਂ ਬਹਿ ਜਾਓ ਇੱਕ ਪਾਸੇ।
ਲੈ ਸਾਡੀ ਮਰੋ ਵੀ ਬੈਠੀ ਆ। ਮਰੋ, ਕੀ ਕਰਦੀ ਆ ਤੂੰ? ਬੋਲੋ ਕੁਛ।
ਚਲੋ ਕੱਟ ਵੀਰੇ।
Happy birthday to.
ਹੋ ਗਿਆ ਜੀ ਬਸ।
ਮਾਰ ਦੋ ਤੁਹਾਡੀ।
ਫੋਟੋ ਵੀ ਫੋਟੋ ਦਾ ਕਰਾਓ।
ਲੈ ਬਣਾ, ਮੈਂ ਜਾਂਦਾ।
ਚਲੋ।
ਦੋਨਾਂ ਦੇ ਕਰ ਲਾ।
ਇਹਦੇ ਨਾਲ ਉਹ ਕਰ ਲੈ, ਫਿਰ ਉਹ ਮਿੱਠਾ ਨਹੀਂ।
ਆ ਜਾਓ ਗਾਇਸ।
ਚਲੋ ਬਈ।
ਅਬੇ ਕੌਲੀ ਲਿਆਓ ਜੀ, ਉਹ ਕੱਟ ਕੇ ਖਾਣ ਨੂੰ। ਆਂਟੀ ਜੀ, ਇੱਕ ਕੌਲੀ ਲਿਆਓ, ਉਹ ਕੱਟ ਕੇ ਖਾਣ ਨੂੰ।
ਆ ਜਾ ਭਾਈ ਗੁੱਡੀਆ ਤੂੰ। ਹਾਂ, ਹੈਪੀ ਬਰਥਡੇ। Thank you. ਆ ਜਾਓ ਕੋਲ, ਆ ਜਾਓ। ਕਿੱਦਾਂ ਕੇਕ ਖਾਣਾ ਮੈਂ? ਕਿਹੜਾ ਵਜਾਉਂਦਾ ਤੇਰੇ? ਹੈਂ? ਕਿਹੜਾ ਵਜਾਉਂਦਾ ਤੇਰੇ? ਲੈ
ਓਏ ਖੜ ਜਾਓ ਭਾਈ, ਇੱਧਰ ਦੇਖ ਕੇ ਫੋਟੋ ਕਰਾ ਲਿਆ ਕਰੋ ਇੱਕ ਵਾਰ ਪਰ।
ਚੜ੍ਹਦੀ ਕਲਾ ਰਹੇ ਪੁੱਤ, ਚੜ੍ਹਾਈ ਕਰੇ, ਤਰੱਕੀਆਂ ਕਰੇ, ਲੋਕਾਂ ਦਾ ਰਾਜ ਕਰੇ।
ਰੁੱਖ ਦਾ ਰਾਜ ਕਰੇ, ਤਰੱਕੀਆਂ ਕਰੇ, ਵਾਹਿਗੁਰੂ ਕਰਦੇ ਚੜ੍ਹਦੀ ਕਲਾ।
ਡੈਡੀ, ਇੱਧਰ ਦੇਖਿਓ ਮਾੜਾ ਜਿਹਾ।
ਲੈ ਵੀ, ਥੱਲੇ ਨਾ ਦੇਖਾਂ, ਉੱਪਰ ਨਾ ਦੇਖਾਂ?
ਹਾਂਜੀ, ਬਸ ਹੁਣ ਦੇਖ।
ਹੁਣ ਕਿੱਧਰ ਦੇਖਾਂ?
ਜਿੱਧਰ ਮਰਜ਼ੀ ਦੇਖ ਲਓ।
ਲੈ ਵੀ ਸਗਨ।
ਨਾ ਨਾ, ਬਸ ਨਹੀਂ।
ਨਾ, ਨਾ।
ਨਾ ਨਾ, ਸ਼ਗਨ ਨੂੰ ਦੱਸ।
ਸਗਨ ਦੱਸ ਕੇ ਜਵਾਕ।
ਉਹ ਕੌਲੀ ਸ਼ਗਨ ਨੂੰ ਰੱਖ।
ਹੁਣ ਕਿਹੜਾ ਛੋਟਾ ਜਿਹਾ ਜਵਾਕ ਰਹਿ ਗਿਆ?
ਜਵਾਕ ਹੈ ਸਾਡਾ ਤਾਂ, ਜਵਾਕ ਹੀ ਰਹਿਣਾ ਇਹ ਹਮੇਸ਼ਾ ਹੀ।
ਚਲੋ ਆ ਜਾਓ
ਭਾਈ।
ਹੈਂ।
ਆ ਜਾਓ, ਆ ਜਾਓ ਸਾਰੇ ਆਪਾਂ।
ਓਏ ਚੋਲੇ।
ਆ ਜਾ ਗੁਰਮਨ। ਆ ਜਾ, ਆ ਜਾ ਪ੍ਰਵੀ। ਸ਼ੁਭੀ ਰਹਿ ਜਾਓ।
ਲੈ ਵੀ ਹੁਣ ਭਰਾ ਪੰਧੇਰ ਦਾ ਵਿਆਹ ਕਰਨਾ।
ਹਾਂ, ਸ਼ਰੀਰ।
ਆ ਜਾਓ, ਉਹ ਮਗਰ ਦਾ ਖੜ ਕੇ ਫੋਟੋ ਦਾ ਕਰਾ ਲਾ।
ਇਹ ਤਾਂ ਵੀ ਨਹੀਂ ਕਰਾਊ ਜਦੋਂ।
ਇੱਧਰ ਇੱਧਰ ਵੀ ਦੇਖੋ ਯਾਰ।
ਓਏ ਬੜੀ ਆਉਣਾ।
ਇਹਦਾ ਆ ਜੂਗਾ, ਧਿਆਨ ਕੱਟ ਲਾਂਗੇ।
ਕੌਣ ਹਾਂ?
ਆ ਜਾਓ ਜਵਾਕੋ।
ਚੱਲ ਵੀ ਕਨਵਰ ਕਰੇ ਵਾਲ।
ਆ ਜਾਓ।
ਤੂੰ ਵੀ ਕਰੋ।
ਆ ਜਾ ਸ਼ੁਭੇ।
ਮੈਂ ਕੋਈ ਜਾ।
ਦੋਨੇ ਕੁੜੀਆਂ
ਖੜਦਾ ਤੂੰ ਮਗਰ ਜਾ ਕੇ।
ਤੈਨੂੰ ਨਾ ਜਾਓ।
ਤੈਨੂੰ ਨਾਲ ਕੇ ਹੋਇਆ ਅੜੀ ਦਾ।
ਚੱਕ ਲੈ ਯਾਰ, ਗਰਾਊਂਡ ਹੀ ਕਰ ਬਸ।
ਹੁਣ ਅੰਕਲ ਜੀ, ਇਹ ਛੋਟਿਆਂ ਨੂੰ ਰਵਾਜ ਸ਼ਗਨ ਦੇਣ ਦਾ ਕਿ ਲੈਣ ਦਾ ਹੋਊਗਾ?
ਜੋ ਮਰਜ਼ੀ ਕਰੇ।
ਇੱਧਰ ਫੋਟੋ।
ਜੋ ਮਰਜ਼ੀ ਕਰੇ। ਤੁਸੀਂ ਜਨਮ ਦਿਨ ਮਨਾਓ, ਮੈਨੂੰ ਸੱਦੋ, ਜਨਮ ਦਊਂਗਾ। ਜਨਮ ਦਿਨ ਤੇ ਦਊਂਗਾ, ਹੁਣ ਉਹੀ ਤੇ ਸ਼ਗਨ ਦੇਈ ਜਾਵਾਂ ਤੁਹਾਨੂੰ ਮੈਂ।
ਉਧਰੋਂ ਉਧਰੋਂ ਅੰਕਲ ਜੀ, ਉਧਰੋਂ।
ਬੈਠ ਉੱਥੇ।
ਕਿੱਧਰੋਂ?
ਉਹ ਜਿਹਦੇ
ਉਧਰੋਂ ਕਿਵੇਂ? ਤੇਰੇ ਜਨਮ ਦਿਨ ਤੇ ਤੈਨੂੰ ਦੇਵਾਂਗੇ ਪੁੱਤ, ਬੁਲਾਓ।
ਸਾਡਾ ਤਾਂ ਨਹੀਂ ਗਏ।
ਫਿਰ ਨਹੀਂ ਗਿਆ, ਹੁਣ ਨਹੀਂ ਕਰਦਾ ਤਾਂ ਹੁਣ ਨਹੀਂ ਕਰਦਾ।
ਇਹ ਤਾਂ ਫਿਰ ਤੇਰਾ ਸੱਦਾ ਸੀ, ਤੈਨੂੰ ਬੁਲਾਉਣਾ ਚਾਹੀਦਾ।
ਕੈਨੇਡਾ ਬਰੇ ਕਿਤੇ ਤੂੰ ਹੀ ਫੋਨ ਹੀ ਕਰ ਦਿੰਦਾ ਜਨਮ ਦਿਨ ਦਾ।
ਜੱਸੇ ਵੀ ਨਹੀਂ ਸ਼ਗਨ ਦਿੰਦੇ ਤੈਨੂੰ।
ਆ ਜਾ ਹੁਣ।
ਬੁਲਾਉਂਦਾ ਤੂੰ ਤਾਂ ਹੀ ਦਿੰਦੇ।
ਬੁਲਾਇਆ ਸੀ ਉਹਨਾਂ ਨੂੰ ਦੁਕਾਨ ਤੇ, ਪਾਸਤੇ ਖਵਾਏ ਉਹਨਾਂ ਨੂੰ ਮੈਂ।
ਆ ਜਾ ਓਏ।
ਸਪਰਿੰਗ ਰੋਲ ਖਵਾਏ।
ਕੇਕ ਬੱਲੇ ਹੋਣਾ।
ਕੇਕ ਤਾਂ ਨਹੀਂ ਕੱਟਿਆ, ਆਪਣੇ ਉਹ ਸੀਗਾ।
ਫਿਰ ਕੇਕ ਤੋਂ ਬਿਨਾਂ ਸ਼ਗਨ ਨਹੀਂ ਪੁੱਤ ਮਿਲਣਾ, ਘੱਟੋ ਘੱਟ ਕੇਕ ਤਾਂ ਖਿਲਾਉਣਾ ਹੀ ਪਊਗਾ।
ਆ ਦੋ ਪਏ ਨੇ।
ਪਰਸੋਂ ਕੱਟ ਲਾਂਗੇ ਅੰਕਲ।
ਹਾਂ, ਆ ਪਰਸੋਂ ਕੱਟ ਦੇ।
ਆ ਜਿਹੜਾ ਦੋ ਕੇਕ ਪਏ ਨੇ ਮੂਹਰੇ।
ਹਾਂ।
ਪਰਸੋਂ ਨੂੰ ਬਣਾ ਦੇਣਾ ਜਾਣ
ਨਾ, ਅਸੀਂ ਨੀ ਉਹ ਉਹਦਾ ਉਹ
ਹਾਂ ਵੀ ਛੋਟਾ ਭਰਾ ਵੱਡੇ ਨੂੰ ਖਿਲਾ ਰਿਹਾ ਵੀ ਹੁਣ। ਉਹ ਚੱਕ ਦੇ ਫੱਟੇ ਓਏ ਤਨੂ ਤਨਵੀਰ, ਸਟੂਡੈਂਟ ਆਫ ਕਰਮਸਰ ਰਾੜਾ ਸਾਹਿਬ ਕਾਲਜ।
ਕਿਤੇ ਉਹ ਨੀ ਕੇਕ ਕੱਟਦਾ।
ਮੇਰਾ ਜੀ ਕਰ ਰਿਹਾ ਹੁਣ ਨਾ, ਇੱਕ ਕੀੜਾ ਜਿਹਾ ਹੈਗਾ।
ਚੱਲ ਵੀ।
ਪੂਰਾ ਥੋੜਾ ਜਿਹਾ।
ਬਾਹਰ ਕਰ ਲਾਂਗੇ ਉੱਧਰ।
ਚੱਲ ਹੁਣ ਖਿਲਾ ਉਹਨੂੰ। ਆ ਸਾਡਾ ਲਫੰਗਾ ਆਉਂਦਾ ਹੁਣ ਕੋਲ ਨੂੰ, ਚੱਲ।
ਬਾਹਲਾ ਖਰਾਬ।
ਆ ਪੰਧੇਰ ਗੱਡੀ ਦਾ ਲਫੰਗਾ।
ਹੈਂ? ਅੰਕਲ, ਮੈਂ ਕਿੰਨਾ ਕੰਮ
ਬਸ ਬਸ।
ਚੱਲ ਓਏ।
ਕਰਦਾ ਅੰਕਲ ਮੈਂ।
ਚੱਲ ਪੁੱਤ, ਚੱਕਦੇ ਨੇ ਮੱਝਾਂ ਮੁੱਝਾਂ ਰੱਖੇ ਨੇ ਆਹ ਮੁੰਡੇ ਨੇ ਜਿਹੜਾ ਹੁਣ ਆਇਆ ਗਾ ਇਹ।
ਹਾਂ।
ਇਹਨੇ ਹੁਣ ਬਿਜ਼ਨਸ ਕਰਨਾ ਮੱਝਾਂ ਦਾ ਹਨਾ, ਗਾਈਆਂ ਗਾਈਆਂ ਤਾਂ ਰੱਖ ਲਈਆਂ ਨੇ ਨਾ।
ਪੰਧੇਰ, ਪੰਧੇਰ ਡੇਰੀ ਫਾਰਮ।
ਵੈਸੇ ਵੱਢਦਾ ਹੁੰਦਾ ਹਰਾ, ਪਰ ਲੈ ਜਾਂਦਾ ਕਿਸੇ ਨੂੰ ਬਈ ਚੱਲ ਵੱਢ ਦੇ ਯਾਰ ਮੇਰਾ ਪੰਜ ਦਸ ਲੈ ਲਈ ਹਨਾ।
ਨਹੀਂ ਨਹੀਂ ਅੰਕਲ, ਆਪਣਾ ਬੰਦਾ ਰੱਖਿਆ ਆ।
ਅੱਛਾ, ਵਿਪਨ ਕੇ ਭਈਏ ਤੋਂ ਕਰਾਉਂਦਾ ਹੁੰਦਾ ਹਨਾ।
ਨਹੀਂ, ਆਪਦਾ ਆਪਣਾ।
ਠੀਕ ਆ ਠੀਕ ਆ ਠੀਕ ਆ ਪੁੱਤ।
ਉਹ ਸਾਂਝਾ ਕੰਮ ਚੱਲਦਾ ਉਹਦੇ ਨਾਲ।
ਗੁੱਸੇ ਕਾਹਦੇ, ਦੂਰ ਕਾਹਤੇ ਹੋ ਗਿਆ? ਨੇੜੇ ਰਹਿ ਪੁੱਤ।
ਅੱਛਾ, ਮੇਰਾ ਮੇਰਾ ਪੁੱਠਾ ਹੱਥ ਹੋ ਜਾਣਾ ਫਿਰ।
ਨੇੜੇ ਆਏ ਜਮਾਂ ਹੀ ਮੂੰਹ
ਹਾਂ, ਪੁੱਠਾ
ਇਹ ਲਓ।
ਮੂੰਹ ਨਾਲ ਮੂੰਹ ਜੋੜ ਕੇ ਕਰਾਉਣੀ ਆ।
ਕਰ ਸਿੱਧਾ ਕਰ।
ਹਾਂ।
ਪਿਆਰ ਰੱਖਿਓ ਭਾਈ, ਊਈਂ ਨਾ ਦਿਲੋਂ ਨਾ ਦਿਲੋਂ ਪਾਇਓ ਮੂੰਹ ਚੋਂ।
ਨਹੀਂ, ਦਿਲੋਂ ਦਿਲੋਂ ਹੈ।
ਹਾਂ, ਡਾਕਟਰ ਦੇ ਮੂੰਹ ਚ ਪਾਓਗੇ, ਦਿਲੋਂ ਪਾਇਓ, ਊਈਂ ਨਾ ਗੁੱਸੇ ਚ ਪਾ ਦਿਓ ਕੋਈ ਹਨਾ।
ਠੀਕ ਹੈ, ਕੰਮ ਧਾਰਾ ਕਰ।
ਚੱਲ ਬਈ ਤੂੰ ਵੀ।
ਜਾਇਆ ਜੀ, ਬਸ ਹੋ ਗਿਆ। ਉਹ ਰਹਿੰਦਾ ਇੱਕ
ਇੰਜੀਨੀਅਰ ਸਾਹਿਬ ਤੁਸੀਂ ਚੱਲੋ ਜਾਂ ਉਹ
ਜਾਇਆ।
ਇੱਕ ਜੰਪ।
ਬਹਿ ਜਾ ਕੋਲ ਹੋਰ ਦੁਬਾਰਾ।
ਕਿਹਦੇ ਨਾਲ ਜਾਇਆ ਆ?
ਉਹਨੂੰ ਬੁਲਾ ਲਿਆ, ਗੁਰਮਨ ਕਿੱਥੇ ਆ?
ਉਹਦਾ ਨਹਾਉਣ ਵੜਿਆ ਹੋਇਆ।
ਲੈ ਵੀ ਸਾਡਾ ਪ੍ਰਭ ਪੰਧੇਰ ਆ ਗਿਆ ਹੁਣ, ਇਹ ਇੰਜੀਨੀਅਰ ਆ ਸਾਡਾ ਹਨਾ।
ਹੂੰ। ਅੰਕਲ, ਮੈਂ ਵੀ ਇੰਜੀਨੀਅਰ ਸੀ, ਮੇਰੀ ਤਾਂ ਨਹੀਂ ਹੋਈ।
ਚੱਲ ਕੋਈ ਨੀ, ਤੂੰ ਤਾਂ ਲਫੰਗੇ ਚ ਆ ਗਿਆ ਬਈਆ,
ਤੇਰੀ ਛੋਟੇ ਲੈਵਲ ਤੇ ਹੋਈ ਆ।
ਹਾਂ, ਮੈਂ ਵੀ ਪੜ੍ਹਾਈ ਉਹਦੇ ਬਰਾਬਰ ਦੀ ਕਰੀ ਅੰਕਲ।
ਲਫੰਗਿਆਂ ਚ ਆ। ਹਾਂ ਹਾਂ, ਠੀਕ ਹੈ ਠੀਕ ਹੈ ਪੁੱਤ, ਸਾਨੂੰ ਪਤਾ ਸਾਰਾ ਕੁਝ।
ਜੀਐਨਈ ਚ ਪੜਿਆ ਮੈਂ, ਲੁਧਿਆਣਾ ਚ।
ਇੰਜੀਨੀਅਰ ਵੀ ਡੈਰੀ ਫਾਰਮਰ ਵੀ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ
ਸਭ ਇਕੱਠਾ ਚੱਲਦਾ।
Two in one.
ਚਲੋ ਸਾਰੇ ਵੀਰੇ।
ਆ ਜਾਓ ਸਾਰੇ ਜਣੇ,
ਸਾਰੇ ਵੀਰੇ।
ਹਾਂ, ਡਿਗਰੀ ਮੇਰੀਆਂ ਤਿੰਨ ਕਰੀਆਂ ਹੋਈਆਂ ਨੇ।
ਆ ਜਾਓ, Group photo.
ਠੀਕ ਹੈ ਪੁੱਤ। ਬੋਲਦੇ ਬੈਠ ਕੇ ਮੂਹਰੇ ਵੀ ਮੈਂ ਡਿਗਰੀਆਂ ਕਰੀਆਂ ਨੇ।
ਮੂਹਰੇ ਹੋ ਬੋਲ ਕੈਮਰੇ ਪਿੱਛੇ ਖੜ ਕੇ ਬੋਲ।
ਹਾਂ, ਡਿਗਰੀਆਂ ਕਰੀਆਂ ਨੇ ਚਾਹੇ।
ਆ ਜਾ, ਆ ਜਾਓ। ਓਏ ਆ ਜਾਓ,
ਮਗਰ ਵੀ ਚਾਹੀਦਾ ਯਾਰ ਬੰਦਾ ਇੱਕ, ਫਿਰ ਤਾਂ ਉਹ ਤਾਂ ਬਣੀ।
ਆ ਜਾ, ਤੂੰ ਵੀ ਮੁੰਡਾ ਹੀ ਆ।
ਮਰਜ਼ੀ ਆ, ਤੂੰ ਦੇਖ ਲੈ ਕੀ ਆ ਹੁਣ ਤੇਰੀ ਸਲਾਹ ਕੀ ਬਣਦੀ ਹੈ।
ਕਿੱਥੇ ਗਿਆ ਮੰਮੀ ਉਹ?
ਉਹ ਦੂਜਾ ਸਿੰਮੂ ਕਿੱਥੇ?
ਇੱਧਰ ਬੈਠਾ ਫਿਰ।
ਸਿੰਮੂ ਸਿੰਮੂ ਕਿੱਥੇ ਆ?
ਬੁਲਾ ਲਿਓ ਉਹਨੂੰ।
ਸਿੰਮਾ ਕਿੱਥੇ ਆ ਬਈ ਸਾਡਾ?
ਉਹ ਮਗਰ ਆ ਜੀ, ਮਗਰ ਆ।
ਹਾਂ, ਬੁਲਾਓ ਉਹਨੂੰ ਵੀ ਕੋਲੋਂ।
ਕਿੱਥੇ ਮੈਂ?
ਵਿਚਾਰ ਵੀ ਪੇਸ਼ ਕਰ ਦੋ ਹੁਣ ਡਾਕਟਰ ਸਾਹਿਬ।
ਵਿਚਾਰ ਪੇਸ਼ ਕਰੋ ਜੀ।
ਪਹਿਲਾਂ ਗੁਰਮਨ ਦੇ
thank you ਜੀ ਸਾਰਿਆਂ ਦਾ।
ਗੁਰਮਨ ਦੱਸ ਭਾਈ।
ਬਹੁਤ ਬਹੁਤ ਧੰਨਵਾਦ ਤੇ ਜੱਸੇ ਵੀਰੇ ਦਾ ਜਨਮ ਦਿਨ ਆ, ਅਸੀਂ ਕੇਕ ਖਾਣੇ ਪਾਰਟੀ ਕਰਦੇ ਆ। ਇੱਕ ਬੰਦਾ ਹੋਰ ਦਿਖਾ ਕੇ ਲੈ ਕੇ ਆਉਣਾ ਅੰਕਲ ਜੀ, ਉਹ ਨਿਕਲ ਹੀ ਨਹੀਂ ਰਿਹਾ, ਲੁੱਕ ਗਿਆ ਕੈਮਰੇ ਤੇ ਆਉਣਾ ਨਾ ਯਾਰ।
ਪਾਰਟੀ ਕਰ ਲੈ ਵੀ ਆ ਗਿਆ ਸਿਮਰਨ ਸਾਡਾ ਹੁਣ ਹਨਾ।
ਬਲੌਗ ਚ ਆਉਣਾ ਹੈ।
ਇਹ ਬਹੁਤ ਔਖਾ ਆਇਆ, ਮੱਝਾਂ ਮੁੱਝਾਂ ਨੂੰ ਨਵਾਉਂਦਾ ਕਰਨੀ।
ਇਹ ਖੇਤੀਬਾੜੀ, ਮੱਝਾਂ, ਕਿਸਾਨ ਆ ਜੀ।
ਇਹ ਕਿਸਾਨ ਆ ਸਾਡਾ ਮੇਨ ਕਿਸਾਨ।
ਲਾਲਾ ਪਾ ਮੂੰਹ ਚ।
ਇਹਨੂੰ ਦੇਖ ਕੇ ਉਹੀ ਨਾ ਸਿਹਤ ਨਾ ਦੇਖ ਲਿਓ ਉਹਦੀ, ਬਹੁਤ ਤਕੜਾ ਕਿਸਾਨ ਆ ਇਹ।
ਪਿਛਲੇ ਪਿਛਲੇ ਬਲੌਗ, ਹਾਂਜੀ, ਪਿਛਲੇ ਬਲੌਗ 'ਚ ਆਪਾਂ ਇਹਦੀ ਜੀਰੀ ਵੀ ਦਿਖਾਈ ਸੀ।
ਹਾਂ, ਦਿਖਾਵਾਂਗੇ ਵੀ ਆਲੇ ਬਲੌਗ ਬਣਾਉਣਾ ਉਹ ਤਾਂ ਦੇਣਾ।
ਫੋਟੋ ਖੜ ਜਾ।
ਇਹ ਸਾਡਾ ਕਿਸਾਨ ਆ, ਇਹਨੇ ਸਾਡੇ ਖਾਨਦਾਨ ਦੀ ਜਾਣੀ ਵਿਰਾਸਤ ਨੂੰ ਅੱਗੇ ਤੋਰਿਆ ਹੋਇਆ, ਤੇ ਕਿਸਾਨੀ ਅਤੇ ਮੱਝਾਂ ਡੰਗਰ
ਤੇ ਖੇਤੀ।
ਹਾਂ, ਹਰਮਨ ਵੀਰਾ ਇਹ ਤੋਂ ਇਨਸਪਾਇਰ ਹੋਇਆ ਸੀਗਾ ਬੰਦਾ।
ਹੈ ਨਾ। ਹਾਂ, ਬਹੁਤ ਜਾਣੀ ਨਾ।
ਇਹ ਮੇਰਾ ਉਸਤਾਦ ਜੀ ਆ।
ਆ ਗੁਰਮਨ ਦਾ ਉਸਤਾਦ।
ਹਾਂਜੀ, ਇਹ ਮੇਰਾ ਉਸਤਾਦ ਜੀ ਆ, ਇਹ ਮੈਨੂੰ ਸਾਰੇ ਕੰਮ ਕੁਮ ਦੱਸਦਾ ਮੱਝਾਂ ਦੇ।
ਲੈ ਭਾਈ, ਹੈਪੀ ਬਰਥਡੇ ਤੇਰਾ, ਤਰੱਕੀ ਕਰ, ਚੜ੍ਹਦੀ ਕਲਾ ਚ ਰਹਿ ਪੁੱਤ।
Thank you ਜੀ।
ਬਾਏ ਖਾਲਸਾ ਵਾਹਿਗੁਰੂ।
ਤੁਸੀਂ ਵੀ ਵਧਾਈਆਂ ਦਿਓ। ਆਸ ਆ ਤੁਸੀਂ ਬਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।